ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਦੇਖਿਆ ਵੀ ਜੇ ਬੰਦਾ ਆਪਣੀ ਵਫਾਦਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਕਰਦਾ ਹੈ ਤੇ ਇਮਾਨਦਾਰੀ ਨਾਲ ਕਰਦਾ ਹੈ, ਤਾਂ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਉਹਦੀ ਮਦਦ ਜ਼ਰੂਰ ਕਰਦਾ ਹੈ। ਆਪਾਂ ਕੋਈ ਮੰਗਿਆ ਨਹੀਂ ਸ਼੍ਰੋਮਣੀ ਅਕਾਲੀ ਦਲ ਤੋਂ, ਪਰ ਧੱਕੇ ਨਾਲ ਸਾਨੂੰ ਆ ਕੇ ਸਤਿਕਾਰਯੋਗ ਰਾਜਾ ਨਰਿੰਦਰ ਸਿੰਘ ਨੇ ਵੀ ਤੁਹਾਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਾਉਣੀ ਹੈ, ਵੀ ਤੁਹਾਡੇ ਪਰਿਵਾਰ ਦੀ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵੱਡੀ ਵਫਾਦਾਰੀ ਹੈ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕਰਨ ਲਈ ਆਪਣੇ ਹੀ ਕੁਝ ਬੰਦੇ ਅੱਜ ਬਹੁਤ ਗਲਤ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਨੇ। ਉਹ ਬਾਈ ਚੈੱਕ ਹੋਊਗੀ, ਜੇ ਕਿਸੇ ਬੰਦੇ ਨੇ ਕੈਸ਼ ਪੇਮੈਂਟ ਕਿਸੇ ਨੂੰ ਦੇਤੀ ਨਾ, ਕਿਸੇ ਮੁਲਾਜ਼ਮ ਨੇ ਜਾਂ ਕਿਸੇ ਮੁਲਾਜ਼ਮ ਦੀ ਜੇਬ 'ਚੋਂ ਫੜੀ ਗਈ, ਤਾਂ ਉਹ ਦੋਸ਼ੀ ਕਰਾਰ ਦਿੱਤਾ ਜਾਂਦਾ, ਨਾਲ ਦੀ ਨਾਲ ਮੁਅੱਤਲ ਹੁੰਦਾ। ਸਾਰਿਆਂ ਦੀਆਂ ਜੇਬਾਂ ਖਾਲੀ ਹੁੰਦੀਆਂ ਨੇ, ਜੇ ਕਿਸੇ ਦੀ ਜੇਬ 'ਚੋਂ ਵੀ ਕੋਈ ਪੰਜ ਰੁਪਏ, ਦਸ ਰੁਪਏ, ਸੌ ਰੁਪਏ ਨਿਕਲਿਆ ਆ, ਤਾਂ ਉਹ ਵੀ ਸਸਪੈਂਡ ਹੁੰਦਾ। ਪਰਮਾਨ ਤੇ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਸਰਦਾਰ ਜਗਮੀਤ ਸਿੰਘ ਜੀ ਹਰਿਆਊ ਅਤੇ ਹਲਕਾ ਸ਼ੁਤਰਾਣਾ ਦੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਬਾਬੂ ਕਬੀਰਦਾਸ ਜੀ ਤੇ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਲਖਵੀਰ ਸਿੰਘ ਜੀ ਲੌਟ ਤੇ ਸਾਡਾ ਬਾਈ ਜੋਗੀ ਜੀ ਤੇ ਗੁਰਜੰਟ ਸਿੰਘ ਜੀ ਸੌਲੀ, ਜੱਸਾ ਖੋਗ ਜੀ, ਗੁਰਸੇਵਕ ਸਿੰਘ ਗੋਲੂ ਜੀ ਤੇ ਮੇਰੇ ਵੀਰ ਨਰਮਾਣਾ ਸਾਹਿਬ ਬੈਠੇ ਨੇ ਦੋਨੇ, ਤੇ ਚੌਧਰੀ ਮਾਜਰਾ ਸਾਹਿਬ ਤੋਂ ਤੇ ਸਰਪੰਚ ਅਟਵਾਲ ਜੀ ਗੌਲ ਤੋਂ ਸੰਗਤ ਬੈਠੀ ਹੈ। ਚੌਧਰੀ ਮਾਜਰੇ ਤੋਂ ਵੀ ਸਾਰੀ ਸੰਗਤ ਪਹੁੰਚੀ ਹੋਈ ਹੈ ਵੱਡੀ ਗਿਣਤੀ ਵਿੱਚ, ਤੇ ਅਗੇਤੇ ਤੋਂ ਵੀ ਤੇ ਹੋਰ ਸੁੱਖੇਵਾਲ ਤੋਂ ਵੀ, ਜਿੰਨੇ ਵੀ ਤੁਸੀਂ ਸਾਰੇ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਕਿਸਾਨ ਯੂਨੀਅਨ ਅਕਾਲੀਆਂ ਦੇ ਜਿੰਨੇ ਵੀ ਤੁਸੀਂ ਵਰਕਰ ਤੇ ਸਪੋਰਟਰ ਪਹੁੰਚੇ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਸਾਰਿਆਂ ਨੇ ਵਿਸਤਾਰ ਪੂਰਵਕ ਦੱਸਤੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਪਦੀ ਆਪਦੀ ਮਿਹਨਤ ਜਾਂ ਕਿਸ ਤਰ੍ਹਾਂ ਵੀ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਨਾਭੇ ਵਿੱਚ ਢੰਗ ਤਰੀਕੇ ਨਾਲ ਚੱਲਦਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਦੇਖਿਆ ਵੀ ਜੇ ਬੰਦਾ ਆਪਣੀ ਵਫਾਦਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਕਰਦਾ ਹੈ ਤੇ ਇਮਾਨਦਾਰੀ ਨਾਲ ਕਰਦਾ ਹੈ, ਤਾਂ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਉਹਦੀ ਮਦਦ ਜ਼ਰੂਰ ਕਰਦਾ ਹੈ, ਭਾਵੇਂ ਉਹ ਕਿਤੇ ਵੀ ਜਾ ਕੇ ਆਪਣੇ ਖੱਲ ਖੂੰਜੇ 'ਚ ਬੈਠ ਜਾਵੇ।
ਉਹ ਮੇਰੇ ਨਾਲ ਵਾਪਰਿਆ ਵੀ ਆਪਾਂ ਕੋਈ ਮੰਗਿਆ ਨਹੀਂ ਸ਼੍ਰੋਮਣੀ ਅਕਾਲੀ ਦਲ ਤੋਂ, ਪਰ ਧੱਕੇ ਨਾਲ ਸਾਨੂੰ ਆ ਕੇ ਸਤਿਕਾਰਯੋਗ ਰਾਜਾ ਨਰਿੰਦਰ ਸਿੰਘ ਨੇ ਵੀ ਤੁਹਾਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਾਉਣੀ ਹੈ, ਵੀ ਤੁਹਾਡੇ ਪਰਿਵਾਰ ਦੀ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵੱਡੀ ਵਫਾਦਾਰੀ ਹੈ ਤੇ ਤੁਹਾਡੀ ਉਹਨਾਂ ਨਾਲ ਖੜਨ ਦਾ ਤੁਹਾਨੂੰ ਇਸ ਕਰਕੇ ਤੁਹਾਨੂੰ ਜੇ ਤੁਸੀਂ ਮੈਂ ਬਹੁਤ ਕਿਹਾ ਵੀ ਮੈਂ ਅਸੀਂ ਇਲੈਕਸ਼ਨ ਨਹੀਂ ਲੜਨੇ ਹੈਗੇ, ਵੀ ਅਸੀਂ ਚਲੋ ਤੁਸੀਂ ਜਿਹਨੂੰ ਮਰਜ਼ੀ ਲੜਾ ਲਓ। ਉਹ ਕਹਿੰਦੇ ਨਹੀਂ, ਅਸੀਂ ਵਫਾਦਾਰ ਬੰਦੇ ਨੂੰ ਇਲੈਕਸ਼ਨ ਲੜਾਉਣੀ ਆ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਕੱਲ੍ਹ ਨੂੰ ਇੱਟਮਾਨ ਖੜਾ ਰਹੇ। ਉਸ ਤੋਂ ਬਾਅਦ ਚਲੋ ਤੁਹਾਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭੰਨ ਤੋੜ ਹੋਈ, ਹੋਰ ਹੋਈ, ਬਹੁਤ ਵੱਡਾ ਪ੍ਰੈਸ਼ਰ ਮੇਰੇ ਤੇ ਵੀ ਪਿਆ, ਕਿਉਂਕਿ ਰੱਖੜਾ ਸਾਹਿਬ, ਢੀਂਡਸਾ ਸਾਹਿਬ ਸਾਡੇ ਚਲੋ ਨਾਲ ਨਜ਼ਦੀਕੀ ਰਿਸ਼ਤੇਦਾਰੀਆਂ ਵਿੱਚ ਉਹਨਾਂ ਨਾਲ, ਪਰ ਫਿਰ ਵੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਟਿਕਟ ਦਿੱਤੀ, ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਜਿਤਾਇਆ ਅਤੇ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਜੋ ਇੱਕ ਬਹੁਤ ਹੀ ਨੇਕ ਅਤੇ ਇਮਾਨਦਾਰ ਇਨਸਾਨ ਨੇ, ਜੋ ਸ਼੍ਰੋਮਣੀ ਅਕਾਲੀ ਦਲ ਦੀ ਵੀ ਤੇ ਸ਼੍ਰੋਮਣੀ ਕਮੇਟੀ ਦੀ ਇੰਨੀ ਇਮਾਨਦਾਰੀ ਨਾਲ ਸੇਵਾ ਕਰਦੇ ਨੇ ਕਿ ਹੁਣ ਤੱਕ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੈਨੂੰ ਲੱਗਦਾ ਪਹਿਲੀ ਵਾਰ ਬਣਿਆ ਵੀ ਜਿਹੜਾ ਇੱਕ ਇੱਕ ਪੈਸੇ ਨੂੰ ਐਨ ਪੂਰਾ ਠਣਕਾ ਕੇ ਵੀ ਸਹੀ ਥਾਂ ਥਾਂ ਤੇ ਜਾ ਰਿਹਾ। ਇਸ ਲਈ ਇੰਨੀ ਪੂਰੀ ਇਮਾਨਦਾਰੀ ਨਾਲ ਸੇਵਾ ਉਹ ਸਰਦਾਰ ਹਰਜਿੰਦਰ ਸਿੰਘ ਧਾਮੀ ਕਰ ਰਿਹਾ। ਇਹੋ ਜਿਹੀ ਕੋਈ ਗੱਲ ਨਹੀਂ, ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕਰਨ ਲਈ ਆਪਣੇ ਹੀ ਕੁਝ ਬੰਦੇ ਅੱਜ ਬਹੁਤ ਗਲਤ ਤਰ੍ਹਾਂ ਦਾ ਪ੍ਰਚਾਰ ਕਰ ਰਹੇ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਜੋ ਇੱਕ ਵੀ ਪੈਸਾ ਹੈ, ਚਾਹੇ ਪੰਜ ਰੁਪਏ ਦੇਣੇ ਨੇ, ਚਾਹੇ ਇੱਕ ਰੁਪਿਆ ਵੀ ਦੇਣਾ, ਬਿਨਾਂ ਚੈੱਕ ਤੋਂ ਇੱਕ ਵੀ ਕੈਸ਼ ਪੇਮੈਂਟ ਕਿਸੇ ਬੰਦੇ ਨੂੰ ਨਹੀਂ ਕਰ ਸਕਦੀ ਸ਼੍ਰੋਮਣੀ ਕਮੇਟੀ। ਇਸ ਲਈ ਬੇਨਤੀ ਆ ਵੀ ਜੇ ਕਿਸੇ ਨੂੰ ਵੀ ਪੰਜ ਰੁਪਏ ਵੀ ਸਹਾਇਤਾ ਕਰਨੀ ਆ, ਜਾਂ ਸੌ ਰੁਪਿਆ ਕਰਨੀ ਆ, ਜਾਂ ਪੰਜ ਸੌ ਕਰਨੀ ਆ, ਜਾਂ ਹਜ਼ਾਰ ਕਰਨੀ ਆ, ਉਹ ਬਾਈ ਚੈੱਕ ਹੋਊਗੀ। ਜੇ ਕਿਸੇ ਬੰਦੇ ਨੇ ਕੈਸ਼ ਪੇਮੈਂਟ ਕਿਸੇ ਨੂੰ ਦੇਤੀ ਨਾ, ਕਿਸੇ ਮੁਲਾਜ਼ਮ ਨੇ ਜਾਂ ਕਿਸੇ ਮੁਲਾਜ਼ਮ ਦੀ ਜੇਬ 'ਚੋਂ ਫੜੀ ਗਈ, ਤਾਂ ਉਹ ਦੋਸ਼ੀ ਕਰਾਰ ਦਿੱਤਾ ਜਾਂਦਾ, ਨਾਲ ਦੀ ਨਾਲ ਮੁਅੱਤਲ ਹੁੰਦਾ। ਜਿੰਨੇ ਵੀ ਦਰਬਾਰ ਸਾਹਿਬ ਦੇ ਵਿੱਚ ਤੁਸੀਂ ਪਰਚੇ ਲਈ ਖੜੇ ਦੇਖੇ ਹੋਵੋਗੇ, ਚਾਹੇ ਕੋਈ ਅਕਾਊਂਟੈਂਟ ਤੇ ਪਰਚੀਆਂ ਕੱਟ ਰਿਹਾ, ਚਾਹੇ ਕੋਈ ਅੰਦਰ ਦਰਬਾਰ ਸਾਹਿਬ ਸੇਵਾ ਕਰ ਰਿਹਾ, ਸਾਰਿਆਂ ਦੀਆਂ ਜੇਬਾਂ ਖਾਲੀ ਹੁੰਦੀਆਂ ਨੇ। ਜੇ ਕਿਸੇ ਦੀ ਜੇਬ ਚੋਂ ਵੀ ਕੋਈ ਪੰਜ ਰੁਪਏ, ਦਸ ਰੁਪਏ, ਸੌ ਰੁਪਏ ਨਿਕਲਿਆ ਆ, ਤਾਂ ਉਹ ਵੀ ਸਸਪੈਂਡ ਹੁੰਦਾ। ਇਸ ਲਈ ਬੇਨਤੀ ਆ ਵੀ ਇਹ ਪ੍ਰਚਾਰ ਗਲਤ ਕੀਤਾ ਜਾ ਰਿਹਾ ਵੀ ਸ਼੍ਰੋਮਣੀ ਕਮੇਟੀ ਨੂੰ ਕਿਸ ਤਰ੍ਹਾਂ ਵੀ ਬਦਨਾਮ ਕਰਕੇ ਸਿੱਖਾਂ ਦੀ ਇਸ ਸੰਸਥਾ ਨੂੰ ਆਪਾਂ ਬਦਨਾਮ ਕਰੀਏ। ਹੁਣ ਹਰਪ੍ਰੀਤ ਨੇ ਚੱਕ ਕੇ ਬਿਆਨ ਲਾਤਾ ਵੀ ਗੁਰਬਾਣੀ ਵੇਚੀ ਜਾਂਦੀ ਆ, ਫਲਾਨਾ ਵੇਚੀ ਜਾਂਦੀ ਆ। ਵੀ ਗੁਰਬਾਣੀ ਨੂੰ ਦੇਖੋ, ਸਾਰੇ ਬੰਦੇ ਆਪਾਂ ਗੁਰਬਾਣੀ ਦੇ ਉਹ ਅਕਾਲ ਪੁਰਖ ਦਾ ਦਿੱਤਾ ਉਹੀ ਖਾਂਦੇ ਆ ਸਾਰੇ। ਜਿੰਨੇ ਵੀ ਡੇਰੇ ਚੱਲਦੇ ਨੇ ਸਾਰੇ ਗੁਰਬਾਣੀ ਦੇ ਸਿਰ ਤੇ ਚੱਲਦੇ ਨੇ, ਜਿੰਨਾ ਵੀ ਸਿਸਟਮ ਚੱਲਦਾ ਸਾਰਾ ਗੁਰਬਾਣੀ ਦੇ ਸਿਰ ਤੇ ਚੱਲਦਾ। ਕੌਣ ਕਹਿੰਦਾ ਵੀ ਗੁਰਬਾਣੀ ਨੂੰ ਵੇਚ ਕੇ ਆਪਾਂ ਕੋਈ ਚੀਜ਼ ਉਹ ਕਰ ਲਾਂਗੇ? ਉਹ ਅਕਾਲ ਪੁਰਖ ਦੀ ਕਿਸੇ ਬੰਦੇ ਤੇ ਵੀ ਕਿਰਪਾ ਹੋ ਸਕਦੀ ਹੈ। ਉਹ ਆਪਣੀ ਨਿੱਜੀ ਅਕਾਊਂਟ ਵਿੱਚੋਂ ਜਾਂ ਆਪਣੇ ਧਨ ਦੌਲਤ ਵਿੱਚੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜੋ ਇਹ ਹੜ੍ਹਾਂ ਵਿੱਚ ਚਾਹੇ ਉਹਨਾਂ ਨੇ ਜਿੱਥੋਂ ਮਰਜ਼ੀ ਲਿਆਂਦਾ, ਉਹਨਾਂ ਨੇ ਜੋ ਕੈਸ਼ ਪੇਮੈਂਟ ਦਿੱਤੀ ਆ ਉਹ ਸ਼੍ਰੋਮਣੀ ਕਮੇਟੀ ਦੀ ਪੇਮੈਂਟ ਨਹੀਂ ਹੈਗੀ।
ਉਹ ਉਹਨਾਂ ਦੀ ਕਿਸੇ ਨਾ ਕਿਸੇ ਕਿਸੇ ਤੋਂ ਲੈਤੀ, ਚਾਹੇ ਉਹਨਾਂ ਨੇ ਆਪਣੇ ਕਿਸੇ ਹਲਕਾ ਇੰਚਾਰਜ ਤੋਂ ਲਈ, ਚਾਹੇ ਵਰਕਰ ਤੋਂ ਲਈ, ਚਾਹੇ ਉਹਨਾਂ ਨੇ ਨਿੱਜੀ ਦਿੱਤਾ, ਪਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਜੋ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੂਹਰੇ ਹੋ ਕੇ ਕੀਤੀ ਹੈ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਤਾਂ ਹੀ ਅੱਜ ਸਾਰੇ ਸੰਸਾਰ ਵਿੱਚ ਤੇ ਸਾਰੇ ਪੰਜਾਬ ਵਿੱਚ ਅੱਜ ਸਰਦਾਰ ਸੁਖਬੀਰ ਸਿੰਘ ਜੀ ਦਾ ਨਾਮ ਬੋਲਦਾ। ਸਰਦਾਰ ਬਾਬੂ ਕਬੀਰ ਦਾਸ ਜੀ ਬੈਠੇ ਨੇ, ਸਾਡਾ ਜ਼ਿਲ੍ਹਾ ਜਥੇਦਾਰ ਹਰਿਆਊ ਸਾਹਿਬ ਬੈਠੇ ਨੇ, ਇਹਨਾਂ ਨੇ ਆਪਦੇ ਅਕਾਊਂਟ ਵਿੱਚੋਂ ਇਹਨਾਂ ਨੇ ਤੇਲ ਵੀ ਦਿੱਤਾ ਹੈ ਤੇ ਨਿੱਜੀ ਪੈਸੇ ਵੀ ਦਿੱਤੇ ਨੇ, ਇਹਨਾਂ ਨੇ ਕੋਈ ਆਪਦੀ ਬਹੁਤ ਵੱਡੀ ਸੇਵਾ ਕੀਤੀ ਹੈ। ਇਸ ਲਈ ਕਹਿਣਾ ਬਹੁਤ ਸੌਖਾ ਹੁੰਦਾ ਵੀ ਪੈਸੇ ਜੀ ਵੰਡਤੀ, ਗੁਰਬਾਣੀ ਵੇਚਤੀ, ਫਲਾਣਾ ਵੀ, ਕੱਢ ਕੇ ਤਾਂ ਦੇਖੋ ਤੁਸੀਂ ਵੇਚੀ ਕਿਹਨੇ ਨਹੀਂ ਹੈਗੀ, ਕਿਹਨੇ ਨਹੀਂ ਕਰ ਹੋ ਗਿਆ। ਗੁਰਬਾਣੀ ਵੇਚੀ ਵੀ ਜਾਂਦੀ ਹੁੰਦੀ ਹੈ ਕਿਤੇ? ਗੁਰਬਾਣੀ ਤੋਂ ਆਪਾਂ ਸੇਧ ਲੈਂਦੇ ਹਾਂ, ਗੁਰਬਾਣੀ ਪੜ੍ਹ ਕੇ ਆਪਾਂ ਆਪਣਾ ਜੀਵਨ ਸਫਲ ਕਰਦੇ ਹਾਂ। ਇਸ ਲਈ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਰਹੇ ਨੇ, ਪਰ ਇਹੋ ਜਿਹੀਆਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਤਾਂ ਕਿ ਆਪਾਂ ਆਪਣੇ ਜੋ ਆਪਣੇ ਸ਼੍ਰੋਮਣੀ ਕਮੇਟੀ ਦਾ ਜੋ ਆਪਣਾ ਇਤਿਹਾਸ ਹੈ, ਜੋ ਆਪਣਾ ਕਲਚਰ ਹੈ, ਇਸ ਲਈ ਮੇਰਾ ਬੇਨਤੀ ਆ ਉਹਨਾਂ ਦੂਜੇ ਸਾਡੇ ਜੋ ਸਾਡੇ ਤੋਂ ਅੱਡ ਹੋਏ ਨੇ ਵੀ ਕਿਰਪਾ ਕਰਕੇ ਸ਼੍ਰੋਮਣੀ ਕਮੇਟੀ ਨੂੰ ਜੋ ਅੱਜ ਇੱਕ ਪਵਿੱਤਰ ਸੰਸਥਾ ਸਿੱਖਾਂ ਦੀ, ਉਸ ਨੂੰ ਵੀ ਤਾਂ ਬਖਸ਼ ਦਿਓ। ਤੁਸੀਂ ਆਪ ਉਹਦੇ ਵਿੱਚ ਰਹੇ ਹੋ, ਸਾਰਾ ਕੁਝ ਤੁਸੀਂ ਕਰਦੇ ਰਹੇ ਹੋ, ਹੁਣ ਤੁਸੀਂ ਉਹੀ ਗੱਲਾਂ ਦੁਬਾਰੇ ਦੁਬਾਰੇ ਆਪੇ ਕਰੀ ਜਾਂਦੇ ਹੋ, ਆਪੇ ਤੁਸੀਂ ਸਾਰਾ ਕੁਝ ਕਰਿਆ ਇਹਦੇ ਵਿੱਚ। ਇਸ ਲਈ ਬੇਨਤੀ ਆ ਵੀ ਇਹ ਗੱਲਾਂ ਕਰਨ ਦਾ ਫਾਇਦਾ ਨਹੀਂ ਹੁੰਦਾ, ਅਸੀਂ ਸਾਰਾ ਕੁਝ ਜਾਣਦੇ ਹਾਂ। ਦੇਖੋ ਆਪਾਂ ਆਪਣੇ ਨਿੱਜੀ ਤੌਰ ਤੇ ਮੈਨੂੰ ਸਭ ਦਾ ਪਤਾ ਵੀ ਕਿਹੜੇ ਕਿਸ ਨੇ ਉੱਥੋਂ ਲਿਆ ਕੇ ਸਹਾਇਤਾ ਕਿਵੇਂ ਲੋਕਾਂ 'ਚ ਵੰਡੀ ਆ, ਕਿਵੇਂ ਕਿਵੇਂ ਹੋਇਆ। ਮੈਂ ਕਹਿੰਦਾ ਵੀ ਇਕੱਲੇ ਇਕੱਲੇ ਮੈਂਬਰ ਦਾ ਰਿਕਾਰਡ ਕਢਾਓ, ਪਤਾ ਲੱਗੂ ਵੀ ਗੋਲਕ ਕੀ ਗੋਲਕ ਗੁਰੂ ਜੀ ਗੋਲਕ ਕਿਹਨੇ ਵੱਧ ਵਰਤੀ ਹੈ, ਕਿਵੇਂ ਵਰਤੀ ਹੈ, ਕਿੱਥੇ ਦਿੱਤੀ ਹੈ, ਫੇਰ ਪਤਾ ਲੱਗੂਗਾ ਵੀ ਕੌਣ ਕੌਣ ਸੱਚਾ ਕੌਣ ਝੂਠਾ। ਇਹ ਲੋਕਾਂ ਦਾ ਸਾਨੂੰ, ਪਰ ਸਾਡਾ ਪ੍ਰਧਾਨ ਸਾਨੂੰ ਮੈਨੂੰ ਸਾਨੂੰ ਮਾਣ ਆ ਵੀ ਬਹੁਤ ਇਮਾਨਦਾਰ ਹੈ ਸ਼੍ਰੋਮਣੀ ਕਮੇਟੀ ਦਾ, ਸਾਡਾ ਅਕਾਲੀ ਦਲ ਦਾ ਪ੍ਰਧਾਨ ਬਹੁਤ ਮਿਹਨਤੀ ਹੈ, ਇਮਾਨਦਾਰ ਹੈ, ਅਸੀਂ ਉਹਨਾਂ ਦੇ ਨਾਲ ਆ। ਸ਼੍ਰੋਮਣੀ ਅਕਾਲੀ ਦਲ ਸਾਡਾ ਚੜ੍ਹਦੀ ਕਲਾ ਵਿੱਚ ਰਹੂਗਾ। ਇਸ ਲਈ ਆਪਾਂ ਕੋਈ ਉਹ ਡੀਮੋਰਲਾਈਜ਼ ਹੋਣ ਦੀ ਲੋੜ ਨਹੀਂ। ਤੁਸੀਂ ਜੋ ਆਪਣੇ ਹਲਕੇ ਦੇ ਜਿੰਨੇ ਵੀ ਟਕਸਾਲੀ ਵਰਕਰ ਨੇ, ਤੁਸੀਂ ਮਿਹਨਤ ਕਰੋ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇੱਕੋ ਗੱਲ ਕਹੀ ਹੈ, ਸਰਦਾਰ ਜਗਮੀਤ ਸਿੰਘ ਜੀ ਹਰਿਆਊ ਬੈਠੇ ਨੇ, ਵੀ ਜਿੰਨੇ ਵੀ ਹਲਕਾ ਇੰਚਾਰਜ ਨੇ ਸਾਰੇ ਜ਼ਿਲ੍ਹਾ ਜਥੇਦਾਰ ਦੇ ਥੱਲੇ ਨੇ, ਵੀ ਜੋ ਜ਼ਿਲ੍ਹਾ ਜਥੇਦਾਰ ਹੁਕਮ ਕਰੂਗਾ ਕਿਸੇ ਵੀ ਹਲਕੇ ਵਿੱਚ ਉਹਦਾ ਸਿਰੇ ਮੱਥੇ ਹੋਊਗਾ।
ਬੋਲੇ ਸੋ ਨਿਹਾਲ।
ਮੈਂ ਇਹਨਾਂ ਦੇ ਨਾਲ ਤੇ ਇਸ ਲਈ ਘਬਰਾਉਣ ਦੀ ਲੋੜ ਨਹੀਂ, ਜੋ ਤੁਹਾਨੂੰ ਮੁਸ਼ਕਲ ਹੈ, ਸਾਡਾ ਬੱਚਾ ਵੀ ਹੈ, ਚਲੋ ਮੈਂ ਇਹਨਾਂ ਦੇ ਸਤਿਕਾਰਯੋਗ ਚਾਚਾ ਜੀ ਸਰਦਾਰ ਨਿਰਮਲ ਸਿੰਘ ਜੀ ਹਰਿਆਊ ਨਾਲ ਬਹੁਤ ਚਿਰ ਸੇਵਾ ਕੀਤੀ, ਚਲੋ ਉਹ ਵੀ ਬਹੁਤ ਇੱਕ ਨੇਕ ਸ਼ਖਸੀਅਤ ਸੀ, ਚਲੋ ਸੰਸਾਰ ਵਿੱਚ ਨਹੀਂ ਰਹੇ। ਇਸ ਲਈ ਇੱਕ ਵਧੀਆ ਜੀ ਟਕਸਾਲੀ ਪਰਿਵਾਰ ਨੂੰ ਇਹ ਜ਼ਿੰਮੇਵਾਰੀ ਮਿਲੀ ਆ, ਤਾਂ ਕੋਈ ਘਬਰਾਉਣ ਦੀ ਲੋੜ ਨਹੀਂ। ਜੋ ਵੀ ਆਪਣੀ ਮੁਸ਼ਕਲ ਹੈ, ਆਪਾਂ ਸਾਡਾ ਜ਼ਿਲ੍ਹਾ ਜਥੇਦਾਰ ਬੈਠਾ ਹੈ, ਉਹਨਾਂ ਸੁਖਬੀਰ ਬਾਦਲ ਜੀ ਨੇ ਪੂਰੀਆਂ ਪਾਵਰਾਂ ਜ਼ਿਲ੍ਹਾ ਜਥੇਦਾਰ ਨੂੰ ਦਿੱਤੀਆਂ ਨੇ। ਜ਼ਿਲ੍ਹਾ ਜਥੇਦਾਰ ਜੋ ਵੀ ਕਿਸ ਤਰ੍ਹਾਂ ਦਾ ਵੀ ਫੈਸਲਾ ਲੈਂਦਾ ਉਹ ਉਹਨਾਂ ਦਾ, ਸੁਖਬੀਰ ਬਾਦਲ ਜੀ ਕਹਿੰਦੇ, ਸਾਡੇ ਲਈ ਸਿਰ ਮੱਥੇ ਹੋਊਗਾ। ਇਸ ਲਈ ਕੋਈ ਘਬਰਾਉਣ ਦੀ ਲੋੜ ਨਹੀਂ। ਆਪਾਂ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਜੇ ਵੀ ਕੋਈ ਸ਼ਬਦ ਬੋਲਦਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਾ ਫਰਜ਼ ਬਣਦਾ ਵੀ ਜੇ ਕਿਤੇ ਵੀ ਕੋਈ ਨਿਯਮਤੀ ਹੈ ਤਾਂ ਸਬੂਤ ਦੇਵੋ, ਅਸੀਂ ਤੁਹਾਡੇ ਸਾਹਮਣੇ ਸਬੂਤ ਨਾਲ ਪੇਸ਼ ਕਰਾਂਗੇ ਵੀ ਜੋ ਸ਼੍ਰੋਮਣੀ ਕਮੇਟੀ ਹੈ ਉਹ ਇਮਾਨਦਾਰੀ ਨਾਲ ਅਤੇ ਤਨਦੇਹੀ ਨਾਲ ਗੁਰੂ ਕੀ ਗੋਲਕ ਦਾ ਪੈਸਾ ਜੋ ਲੋੜਵੰਦਾਂ ਲਈ ਪੂਰੀ ਇਮਾਨਦਾਰੀ ਨਾਲ ਸਹੀ ਜਗ੍ਹਾ ਤੇ ਪਹੁੰਚਾ ਰਹੀ ਹੈ। ਇੰਨਾ ਕਹਿੰਦਾ ਹੋਇਆ ਮੈਂ ਹਰਿਆਊ ਸਾਹਿਬ ਦਾ ਤੇ ਕਬੀਰ ਦਾਸ ਜੀ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦਾ ਤੇ ਜੋਗੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੂੰ ਅੱਜ ਇੱਥੇ ਸਾਨੂੰ ਬੁਲਾ ਕੇ ਸਾਰਿਆਂ ਨੂੰ ਇਕੱਠਾ ਕੀਤਾ। ਤੇ ਅੰਤ ਵਿੱਚ ਸਾਰੇ ਹੀ ਕਿਸਾਨ ਯੂਨੀਅਨ ਦੇ ਵਰਕਰ ਸਾਹਿਬਾਨ ਦਾ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਬਹੁਤ ਵੱਡਾ ਸਮਰਥਨ ਦਿੱਤਾ ਹੈ ਅਤੇ ਆਸ ਕਰਦੇ ਹਾਂ ਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।